ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਾਰੇ ਜਾਣੇ ਅੱਜ ਇਹ ਦੱਸਿਓ, ਨਾਨੀਆਂ ਨੂੰ ਕਿਹਨੇ ਕਿਹਨੇ ਦੇਖਿਆ, ਆਪਣੀਆਂ ਨਾਨੀਆਂ ਨੂੰ, ਹਨਾ? ਕਿਉਂਕਿ ਮੈਂ ਹਮੇਸ਼ਾ ਵੀਡੀਓ ਸ਼ੁਰੂ ਕਰਦੀ ਹਾਂ ਤਾਂ ਮੇਰੇ ਮਨ 'ਚ ਨਾ ਇੱਕ ਗੱਲ ਹੁੰਦੀ ਜੋ ਕਿ ਮੈਂ ਤੁਹਾਨੂੰ ਪੁੱਛਾਂ, ਤੁਸੀਂ ਵੱਧ ਤੋਂ ਵੱਧ ਰਿਪਲਾਈ ਕਰੋਗੇ ਤਾਂ ਪਤਾ ਲੱਗੂ ਕਿ ਹਾਂ ਤੁਸੀਂ ਪਿਆਰ ਕਰਦੇ ਹੋ ਸਾਨੂੰ। ਕਿਉਂਕਿ ਕੱਲ੍ਹ ਵੀਡੀਓ ਪਾਈ ਸੀ ਮੈਂ, ਕੱਲ੍ਹ ਜਾਂ ਪਰਸੋਂ I think, ਵੀ ਤੁਸੀਂ ਵੀਡੀਓ ਕਿੱਥੇ ਬੈਠ ਕੇ ਦੇਖ ਰਹੇ ਹੋ। ਬਹੁਤ ਵੀਰਾਂ ਨੇ ਕਮੈਂਟ ਕੀਤਾ ਸੀ ਟਰੱਕ ਕੋਲ ਦੇਖਦੇ ਅਸੀਂ, ਵੀਰੇ ਕੋਲ ਦੇਖ ਰਹੇ ਸੀ, ਮਾਤਾ ਕੋਲ ਬਹਿ ਕੇ ਦੇਖ ਰਹੇ ਹਾਂ, ਮੈਂ ਤਾਂ ਇਕੱਲਾ ਹੀ ਦੇਖ ਰਿਹਾ ਜੀ, ਕੀ ਕਰਾਂ। ਠੀਕ ਹੈ, ਵੈਰੀ ਗੁੱਡ। It means ਤੁਸੀਂ ਦੇਖ ਰਹੇ ਹੋ ਵੀਡੀਓ ਨੂੰ ਗੌਰ ਦੇ ਨਾਲ, ਤਾਂ ਹੀ ਸੋਹਣੇ ਸੋਹਣੇ ਕਮੈਂਟ ਕਰ ਰਹੇ ਹੋ, ਤਾਂ ਹੀ ਸਾਡੀ ਮਿਹਨਤ ਥੋੜ੍ਹੀ ਜਿਹੀ ਰੰਗ ਲਿਆਊਗੀ। ਕਿਉਂਕਿ ਤੁਹਾਨੂੰ ਖੁਦ ਨੂੰ ਪਤਾ ਨਹੀਂ ਗਰਮੀ ਦੇ ਵਿੱਚ ਵੀਡੀਓ ਬਣਾਉਣਾ ਕੋਈ ਸੌਖਾ ਕੰਮ ਤਾਂ ਹੈ ਨਹੀਂ, ਹੈ ਨਾ? ਬੇਸ਼ੱਕ ਕਹੀ ਜਾਣ ਵੀ ਵੀਡੀਓ ਬਣਾਉਂਦੇ ਆ, ਵੀਡੀਓ ਬਣਾਉਂਦੇ ਆ, ਸਾਰੇ ਆਏ ਆ, ਕਿਉਂਕਿ ਪਹਿਲਾਂ ਤਾਂ ਕੈਮਰਾ ਚੱਕਣਾ, ਗਰਮੀ ਦੇ ਵਿੱਚ ਨਿਕਲਣਾ, ਫਿਰ ਦੂਸਰੀ ਗੱਲ ਰਸੋਈ 'ਚ ਵੜਨਾ ਜਾਂ ਸਿੰਪਲ ਵੀਡੀਓ ਬਣਾਉਣੀ ਆ, ਬੋਲਣਾ ਬਹੁਤ ਔਖਾ ਕੰਮ ਆ, ਕਹਿਣ ਨੂੰ ਇਹ ਗੱਲਾਂ ਹੋ ਜਾਂਦੀਆਂ ਜੀ। ਠੀਕ ਹੈ, ਸੋ ਕੋਈ ਗੱਲ ਨਹੀਂ। ਮੰਮੀ ਗਏ ਵੇ ਸੀਗੇ ਪਹਾੜ ਨੂੰ, ਤੁਹਾਨੂੰ ਸਭ ਨੂੰ ਪਤਾ ਹੀ ਆ। ਫਿਰ ਪਹਿਲਾਂ ਤਾਂ ਮੈਂ ਗੱਲ ਕਹੂੰਗੀ weight loss ਬਾਰੇ ਜ਼ਰੂਰ ਕੁਝ ਦੱਸਿਓ ਕਿੱਦਾਂ ਕਰੀਏ, ਕਿਉਂਕਿ ਗਰਮੀ ਆ, ਕੁਛ ਮੈਂ ਇੱਦਾਂ ਦੀ ਚਾਹੁੰਦੀ ਹਾਂ ਵੀ ਕੋਈ ਗਲਤ ਚੀਜ਼ ਵੀ ਨਾ ਖਾ ਹੋ ਜਾਵੇ। ਸੋ ਇਸ ਕਰਕੇ ਜ਼ਰੂਰ ਦੱਸਿਓ ਜਿਹੜੇ ਤੁਹਾਨੂੰ ਇਫੈਕਟ ਪਿਆ ਹੋਵੇ ਉਸ ਚੀਜ਼ ਦੇ ਨਾਲ। ਸੋ ਮੰਮੀ ਗਏ ਵੇ ਪਹਾੜ ਨੂੰ, ਮਾਸੀ ਕਹਿੰਦੇ ਚਲੋ ਕੁਛ ਬਣਾ ਕੇ ਦੇਖ ਲੈਂਦੇ ਹਾਂ ਖਾਣ ਪੀਣ ਨੂੰ। ਤੁਹਾਨੂੰ ਪਤਾ ਹੈ ਕੀ ਕਰੀਏ, ਤਾਂ ਹੀ ਤਾਂ ਕਹਿੰਦੇ ਅਸੀਂ ਸਾਡੇ ਵਜਨ ਨਹੀਂ ਘਟਦੇ, ਵਜਨ ਨਹੀਂ ਘਟਦੇ। ਠੀਕ ਹੈ, ਸੋ ਹੁਣ ਆਪਾਂ ਚੱਲਦੇ ਹਾਂ ਜੀ ਫਿਰ ਮਾਸੀ ਦੇ ਕੋਲ ਨੂੰ। ਮਾਸੀ ਪਿੱਛੇ ਆਵਾਜ਼ਾਂ ਮਾਰ ਰਹੀ ਹੈ, ਕਹਿੰਦੀ ਆ ਜਾਓ ਭਾਈ ਹੁਣ ਆ ਜਾਓ। ਆ ਰਹੇ ਹਾਂ ਜੀ ਮਾਸੀ, ਅਸੀਂ ਵੇਟ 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 ਕਰਦੇ ਹਾਂ ਜੀ। ਬੈਕ ਕੈਮਰਾ ਔਨ। ਚਲੋ ਦੇਖੀਏ, ਇੱਕ ਸਾਡੀ ਛਿਪਕਲੀ ਅੰਦਰ ਪਈ ਆ, ਇੱਕ ਮਾਸੀ ਲੱਗੀ ਆ ਅੰਦਰ ਕੰਮ ਕਰਨ। ਬੁਲਾਓ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਘਰ ਆਇਆ ਇੱਕ ਸ਼ੈਫ, ਮੇਰੀ ਮੰਮੀ ਨੇ ਭੇਜਿਆ ਸੀ ਵੀ ਮੇਰੇ ਨਿਆਣਿਆਂ ਨੂੰ ਰਜਾ ਦੀ।
ਉਹ ਨਿਆਣੇ ਭੁੱਖੇ ਫਿਰ।
ਨਿਆਣੇ ਭੁੱਖੇ ਫਿਰਦੇ ਆ। ਆ ਗਿਆ ਜੀਜਾ ਜੀ।
ਇਹ ਹੈਗਾ ਪਨੀਰ ਜੀ।
ਓਕੇ।
ਪਨੀਰ ਨੂੰ ਆਪਾਂ ਨੇ ਗੱਭੇ ਕੱਟ ਲਾ ਲਾ ਕੇ ਸਜਾ ਰਹੇ ਆ।
ਆਇਓ ਦੇ ਦੇਣਾ ਕੱਚਾ।
ਦੇਖੋ ਕਿਆ ਬਣਦਾ ਹੁਣ, ਕੱਚਾ ਦੇ ਰਹੇ ਆ ਮੈਂ। ਹੁਣ ਇਹ ਤਾਂ ਸਾਰਿਆਂ ਨੂੰ ਪਤਾ ਲੱਗ ਜਾਣਾ।
ਅੱਛਾ ਯਾਰ, ਗਰਮੀ ਵੀ ਬਹੁਤ ਆ।
ਇਹ ਇੱਕ ਰੈਸਪੀ ਆ।
ਅੱਛਾ, ਇੱਕ ਰੈਸਿਪੀ ਸ਼ੇਅਰ ਕਰਨ ਲੱਗੇ ਹਾਂ ਆਪਾਂ। ਗਰਮੀ ਜਿਵੇਂ ਹੁਣ ਬੱਚਿਆਂ ਨੂੰ ਛੁੱਟੀਆਂ ਏ, ਵਿੱਚ ਬਣਾ ਕੇ ਖਾ ਸਕਦੇ ਹਾਂ।
ਉਹਨਾਂ ਵਿੱਚ ਚਲੋ ਇੰਜੋਏ ਕਰ ਲੈਂਦਾ ਨਿਆਣਾ।
ਬਾਹਰ ਖਾਣ ਨਾਲੋਂ ਤਾਂ।
ਇਹ ਤਾਂ ਹੈ।
ਸਾਡੀ ਛਿਪਕਲੀ ਵੀ ਅੰਦਰ ਬਹੁਤ ਔਖੀ ਟਿਕਾਈ ਵੀ ਹੈ ਜੀ, ਅਸੀਂ ਟੈਬ ਦੇ ਕੇ।
ਛਿਪਕਲੀ ਬੈਠੀ ਆਪਣੇ ਡੈਡੀ ਯਾਰ ਕਰਨ ਕੋਲ।
ਕਾਕੇ ਕੋਲ, ਕਰਨ ਕੋਲ, ਵੀਰ ਕੋਲ, ਕਾਕਾ ਕਹਿੰਦੀ ਆ ਉਹਨੂੰ।
ਹਾਂ, ਵੀਰ ਆ ਉਹਦਾ ਜੀ, ਸਹੀ ਗੱਲ ਹੈ।
ਕਿਆ? ਮਸਾਲੇ ਮਸੂਲੇ ਪਏ ਆ, ਕਾਲੀ ਮਿਰਚ ਪਈ ਆ, ਓਰੀਗੈਨੋ ਪਏ, ਚਿਲੀ ਫਲੇਕਸ ਪਏ ਆ, ਕਾਰਨ ਫਲੋਰ ਪਿਆ ਏ।
ਸਾਰਾ ਕੁਛ ਪਿਆ ਜੀ, ਤੁਹਾਨੂੰ ਮੈਂ ਦੱਸ ਦੇਣਾ ਟਾਈਮ ਦੇ ਮੁਤਾਬਿਕ।
ਆ ਕੀ ਚੀਜ਼ ਆ ਯਾਰ, ਕਿਹੇ ਜੀ ਆ?
ਇਹ ਨਾ ਚੀਜ਼ ਲਿਆ ਕੇ ਰੱਖਿਆ ਤਾ ਆਪਣਾ ਫਰਿੱਜ 'ਚ।
ਅੱਛਾ।
ਇਹ ਜੰਮ ਗਿਆ ਵਿਚਾਰਾ। ਜੰਮਿਆ ਹੋਇਆ ਵਿਚਾਰਾ ਹੁਣ ਪਿਘਲਦਾ ਨਹੀਂ। ਇਹ ਆਪਾਂ ਨੂੰ ਵਰਤੋਂ ਚ ਆਉਣਾ ਥੋੜਾ ਜਿਹਾ। ਇਹ ਆਉਣੇ ਛੋਟੇ ਛੋਟੇ ਸਲਾਈਜ਼ ਹੀ ਆ, ਪਰ ਇਹ ਨਾ ਜੰਮਣ ਕਰਕੇ ਕੈੜਾ ਜਿਹਾ ਹੋ ਗਿਆ।
ਅੱਛਾ। ਅੱਛਾ।
ਹੁਣ ਰੋਪੜ ਆਪਾਂ ਇੱਕ ਤੁਰਤ ਪਰ ਜਾ ਨਹੀਂ ਨਾ ਸਕਦੇ।
ਅੱਡੇ ਪਰ ਤੋਂ ਇਹ ਨਹੀਂ ਮਿਲਣਾ। ਚੱਲ।
ਵੈਸੇ ਸਰਜਣ ਹੈ। ਜਦ ਇਹਨੇ ਤੇਲ ਦੇ ਵਿੱਚ ਵਿੱਚ ਜਦ ਤੇਲ ਦੇ ਗਿਰਨਾ ਇਹਨੇ।
ਨਾ ਨਾ ਪਾਇਓ ਵੀ ਨਾ, ਘੱਟੇ ਪਾਇਓ। ਆਪੇ ਮੈਲਟ ਹੋ ਜਾਣਾ।
ਪੈਣਾ ਤਾਂ ਥੋੜਾ ਥੋੜਾ ਹੀ ਹੈ।
ਅੱਛਾ।
ਹੁਣ ਐ ਤਾਂ ਪੁੱਛ ਵੀ ਪੈਣਾ ਕੀ ਚ ਇਹ?
ਪੈਣਾ ਕਾਹਦੇ ਚਾਹੇ?
ਇਹ ਤੇਲ ਦੇ ਵਿੱਚ ਆਪਾਂ ਨੇ ਫਰਾਈ ਕਰ ਦੇਣਾ।
ਲੈ ਹਾਂ, ਉਹ ਬਾਪੇ ਪਿਘਲ ਜਾਣਾ, ਫਿਰ ਖਾਣਾ ਕੀ ਨੇ? ਤੇਲੇ ਖਾਵਾਂਗੇ ਫਿਰ। ਮਾਸੀ, ਮੈਂ ਰੈਸਿਪੀਆਂ ਬਣਾਉਂਦੀ ਆ, ਮੇਰੇ ਨਾਲ ਪੰਗਾ ਨਾ ਲੈ।
ਚੱਲ ਫਿਰ ਦੱਸ ਇਹ ਕਿਹੜੀ ਰੈਸਪੀ ਦਾ ਨਾਮ ਕੀ ਹੈ?
ਮੈਨੂੰ ਰੈਸਿਪੀ ਦਾ ਨਾਮ ਨਹੀਂ ਪਤਾ, ਮੈਨੂੰ ਇੰਨਾ ਕੁ ਲੱਗ ਰਿਹਾ ਪਨੀਰ ਦੇ ਵਿੱਚ ਪਾਉਣਾ ਤੁਸੀਂ ਕਿਤੇ ਨਾ ਕਿਤੇ ਇਹ। ਉਹ ਦੇਖਿਆ, ਉਹ ਮੈਂ ਹੀ ਸਿਖਾਈ ਤੀ ਮਾਸੀ ਨੂੰ।
ਠੀਕ ਹੈ, ਠੀਕ ਹੈ। ਜਾਸਮੀਨ ਨੇ ਜੀ ਮੈਨੂੰ ਟ੍ਰੇਨਿੰਗ ਦਿੱਤੀ ਸੀ ਇਸ ਚੀਜ਼ ਦੀ।
ਵਿੱਚ ਪਾਤਾ।
ਇੱਕ ਨਾ ਹੀ ਗਰਮੀ 'ਚ ਮੱਖੀ ਬਹੁਤ ਆ।
ਬਹੁਤ ਮੱਖੀਆਂ ਯਾਰ, ਮੱਖੀਆਂ ਭਜਾਉਣ ਦਾ ਜੰਤਰ ਕੋਈ ਲੱਭਣਾ ਪੈਣਾ, ਦੇਖਾਂਗੇ। ਆਹ।
ਵੈਸੇ ਆਪਣੇ ਡੰਗਰਾਂ ਨੂੰ ਤਾਂ ਲੱਗਿਆ ਹੋਇਆ ਜੰਤਰ ਉਹ।
ਆਪਣੇ ਨੀ ਉੱਪਰ ਫਰਕ ਉਹਦੇ ਨਾਲ ਲਾ ਲਿਆ।
ਅੱਛਾ, ਟਰਾਈ ਕਰਿਆ ਹੋਣਾ।
ਟਰਾਈ ਕਰ ਲਿਆ।
ਉਹ ਡੰਗਰਾਂ ਵਾਲਾ ਨਾ ਫਿਰ।
ਚਲੋ ਫਿਰ ਕੋਈ ਨਹੀਂ।
ਇਹ ਵਿਚਾਰੇ ਨਾ ਗਲੀਆਂ ਆਪਾਂ ਕਰੀਆਂ ਛੋਟੀਆਂ।
ਥੋੜੀਆਂ ਥੋੜੀਆਂ ਉਹਦੇ ਨਾਲ ਕਰ ਲਓ, ਚਾਕੂ ਨਾਲ ਬੜੀਆਂ ਹੋਰ।
ਵਿਚਾਰਾ ਟੁੱਟ ਗਿਆ ਗਰੀਬ।
ਜੋੜ ਦੋ, ਐ ਜੁੜ ਜਾਂਦਾ ਜੇ।
ਜੁੜਦਾ ਨਹੀਂ ਪੁੱਤ।
ਚੇਪੀ ਲਿਆ ਦਿੰਨੀ ਆ।
ਦੇਖਦੇ ਆ ਜੋੜ ਕੇ ਇਹਨੂੰ ਐਂਡ ਚ ਪਾਉਂਗੇ।
ਹਾਂ।
ਇਹ ਵਿਚਾਰਾ ਨਾ ਜਿਹੜਾ ਚੀਜ਼ ਹੈ।
ਮਾਸੀ, ਨਾਲੇ ਅੱਡੇ ਪਰ ਨਾ ਇੱਕ ਦੁਕਾਨ ਖੁੱਲੀ ਆ।
ਕਾਦੀ ਖੁੱਲ ਗਈ?
ਜੂਸ ਵਾਲਿਆਂ ਦੀ।
ਅੱਛਾ। ਦੱਸ ਹੈ।
ਬਾਬਾ ਜੀ ਕਰੇ ਚੱਲ ਪਏ ਉਹਨਾਂ ਦੀ, ਅੱਜ ਮੈਨੂੰ ਲੱਗਦਾ ਪਹਿਲੀ ਵਾਰੀ ਖੁੱਲੀ ਆ।
ਚਲੋ ਵਧੀਆ ਗੱਲ ਆ ਫਿਰ ਤਾਂ।
ਹਾਂ।
ਫਿਰ ਤਾਂ ਚੱਲੂਗੀ ਉਹ। ਆਪਣਾ ਵੈਸੇ ਮਾਲਾ ਨਾ ਸ਼ਹਿਰ ਬਣਦਾ ਜਾਂਦਾ।
ਸ਼ਹਿਰ ਬਣਦਾ ਜਾਂਦਾ, ਉਹੀ ਗੱਲ ਆ, ਅੱਡਾ। ਚਲ।
ਮਾਲਾ ਦਾ ਅੱਡਾ।
ਟੈਂ ਟਾ ਟੈਂ।
ਚੜਾਈਆਂ ਚ ਵੀ ਅੱਡਾ। ਕਰਨਵੀਰ ਨੇ ਕਹਿਣਾ ਵੀ ਮਾਸੀ ਇਹ ਚੀਜ਼ ਕਿਵੇਂ ਪਾਤਾ?
ਇਹ ਤਾਂ ਪਤਾ ਹੀ ਨਹੀਂ ਲੱਗਦਾ
ਵੀ ਇਹ ਪਨੀਰ ਹੈ ਕਿ ਇਹ
ਚੀਜ਼।
ਹਜਾ ਆਪਾਂ ਨੇ ਸਮਾਨ ਤਿਆਰ ਕਰਨ ਨੂੰ ਪਿਆ।
ਹੋਰ ਕਿਆ ਪਾਉਣਾ ਹਲੇ?
ਕਿਉਂ, ਹਜਾ ਮੈਦਾ ਘੋਲਣ ਨੂੰ ਪਿਆ।
ਅੱਛਾ।
ਆ ਮਾਂ ਦੇਖੋ ਜੀ, ਇਹ ਤਾਂ ਲੈ ਕੇ ਤਾਂ ਉਹਨਾਂ ਨੂੰ ਕੀ ਕਹਿੰਦੇ ਨੇ ਕੁਛ ਹੋਰ, ਕੁਛ ਹੋਰ ਕਹਿੰਦੇ ਨੇ ਜਿਹੜੇ ਮਿਲਦੇ ਹੁੰਦੇ ਆ, ਦੁੱਧ 'ਚ ਪਾ ਕੇ ਖਾਂਦੇ ਨੇ, ਕੀ ਕਹਿੰਦੇ?
ਪਕੌੜੀਆਂ ਪਾਪੜੀਆਂ ਬਣਾਉਣੀ ਹਾਂ। ਕੌਰਨਫਲੈਕਸ।
ਹਾਂ, ਚਾਹੀਦੇ ਤਾਂ ਉਹ ਤੇ ਫਿਰ ਅਸੀਂ ਜੀ ਪੰਜਾਬੀ ਦੇਸੀ ਫਿਰ ਜੀ ਅਸੀਂ
ਮਿਰਚਾਂ ਖਾਣ ਨੂੰ ਹਿੱਲੇ ਵੇ।
ਜੀ ਫਿਰ ਪਾਪੜੀ ਵਾਲੀ ਅੱਟੀ ਦੇ।
ਉਹ ਮਿੱਠੇ ਮਿੱਠੇ ਹੁੰਦੇ ਮਾਸੀ ਨਾਲੇ ਯਾਰ।
ਨਹੀਂ, ਇਹ ਕੁਰਕਰੀਆਂ ਹੀ ਬਣਾਉਣੇ ਆਪਾਂ ਨੇ। ਇਹ ਟੁੱਟੀ ਪਤਾ ਕਦੇ ਜਾਂਦਾ ਇਹ। ਮੈਂ ਆਪਣੀ ਮੇਰਾ ਹੱਥ ਜ਼ਿਆਦਾ ਕੈੜਾ ਚੱਲਦਾ, ਆਪਣੀ ਚੀਜ਼ ਜ਼ਿਆਦਾ ਕੈੜਾ ਹੈ ਤਾਂ ਹੈ ਕੋਈ ਚੱਕਰ।
ਦੇਖ ਕੇ।
ਬਰੀਕ ਕਰਨਾ ਪੈਣਾ ਇਹ ਹੋਰ। ਦੇਖੋ ਚਾਚਾ ਤੇਰਾ ਖੁਸ਼ ਹੁੰਦਾ ਇਹਨੂੰ ਖਾ ਕੇ ਕਿ ਨਹੀਂ ਹੁੰਦਾ।
ਉਹ ਸਾਰਿਆਂ ਨੇ ਹੋ ਜਾਣਾ ਮਾਸੀ ਯਾਰ, ਸਾਡੇ ਤਾਂ ਐਂ ਹੋ ਜਾਂਦਾ ਵੀ ਗਰਮੀ ਚ ਅਗਲੇ ਨੇ ਖੜ ਕੇ ਬਣਾਏ, ਬਹੁਤ ਵਧੀਆ ਗੱਲ ਹੈ।
ਸਾਡੇ ਮੈਂ ਕਿੰਨਾ ਚਵਾਂ?
ਉਹ ਤੁਸੀਂ ਵੀ ਆਪਣੇ।
ਨਹੀਂ, ਮੈਂ ਕਿੰਨਾ ਚਵਾਂ? ਬਹੁਤ ਭੈੜੀ ਆਦਤ ਆ, ਪਤਾ ਨਹੀਂ ਕਿੱਥੇ ਤੇ ਸਿੱਖਦੇ ਆ, ਇੰਨੀ ਭੈੜੀ ਆਦਤ ਇਹਨਾਂ ਦੀ ਸਾਰਿਆਂ ਦੀ, ਇੱਕ ਦੀ ਨਹੀਂ, ਇਹਦੀ ਨਹੀਂ ਇਕੱਲੀ ਦੀ, ਸਾਰਿਆਂ ਦੀ ਆ।
ਸਾਡੇ
ਇੱਕ ਬਾਈ ਤੋਂ ਛੋਟਾ।
ਤੁਸੀਂ ਵੀ ਤਾਂ ਸਾਡਿਆਂ 'ਚ ਆਉਂਦੇ ਆ।
ਤੈਂ ਮੈਨੂੰ ਕਿਹਾ, ਮੈਨੂੰ ਨਹੀਂ ਨਾ ਕਹਿਣ ਦਾ ਮਤਲਬ ਸਾਡੇ, ਆਪਣੇ ਕਹਿਣ ਦਾ ਮਤਲਬ ਹੈ ਆਪਣੇ।
ਹਾਂ।
ਜੇ ਤੂੰ ਮੇਰੇ ਨਾਲ ਗੱਲ ਕਰੂੰਗੀ ਤਾਂ ਆਪਣੇ ਕਹੂੰਗੀ, ਜੇ ਕਿਸੇ ਹੋਰ ਨਾਲ ਗੱਲ ਕਰੂੰਗੀ ਤਾਂ ਸਾਡੇ ਕਹੂੰਗੀ।
ਹੂੰ। ਹੂੰ। ਚਲੋ ਫਿਰ ਪੈ ਗਿਆ ਹੋਣਾ ਵਿੱਚ।
ਫਰਕ ਪੈ ਗਿਆ ਨਾ ਇਸ ਗੱਲ ਦਾ।
ਹਾਂ।
ਤੇਰਾ ਚਾਚਾ ਵੀ ਇਹੀ ਡਾਇਲੌਗ ਮਾਰ ਦਿੰਦਾ, ਸਾਦੇ ਤਾਂ ਪਨੀਰ ਰੁਲਦਾ।
ਉਹ ਫੇਰ ਸਾਜੇ ਜਾਂ ਚਾਚਾ ਹੋ ਜੇ, ਚਾਚੇ ਦੇ ਕੋਕੋ ਦੇ ਬੱਚੇ।
ਹਾਂ, ਸਹੀ ਗੱਲ ਆ ਫਿਰ।
ਚਲੋ ਹੁਣ ਪਾਓ ਫੇਰ ਯਾਰ, ਮੂੰਹ 'ਚ ਪਾਣੀ ਆਉਂਦਾ ਮਾਸੀ ਤੂੰ ਤਾਂ ਬਹੁਤ।
ਹਜਾ ਤਾਂ ਦੇਖਦੀ ਜਾ ਤੂੰ, ਸਾਰਿਆਂ ਦੇ ਪਹਿਲਾਂ ਮੂੰਹ 'ਚ ਪਾਣੀ ਤਾਂ ਆ ਜਾਵੇ।
ਲੈ।
ਹਜਾ ਟਾਈਮ ਲੱਗਣਾ, ਹਰੇਕ ਚੀਜ਼ ਨੂੰ ਟਾਈਮ ਤਾਂ ਚੀਜ਼ ਮੰਗਦੀ ਹੈ।
ਹੁਣ ਮੈਂ ਤੁਹਾਨੂੰ ਦੱਸਦਾ, ਜਦ ਮੈਂ ਬਣਾਉਂਦੀ ਹੁੰਦੀ ਆ, ਹਾਏ ਜਦੇ ਦੇਖਦੇ ਹੋਣੇ ਉਹਨਾਂ ਦੇ ਮੂੰਹ 'ਚ ਕਿੰਨਾ ਪਾਣੀ ਆਉਂਦਾ ਹੋਣਾ ਆ।
ਇਹ ਆਪਾਂ ਨੇ ਕੌਰਨਫਲੋਰ 'ਚ ਮੈਦਾ ਘੋਲਣਾ ਥੋੜਾ ਜਿਹਾ,
ਉਹ ਤਾਂ ਖੋਲ ਲੋ ਸਵਾਰ ਕੇ ਪਿੱਛੇ ਤੇ ਵਿੱਚ ਤੇ ਹੋ।
ਜ਼ਿਆਦਾ ਨਹੀਂ ਨਾ ਪਾਉਣਾ, ਮਟੀਰੀਅਲ ਬਾਅਦ 'ਚ ਵਿਚਾਰਾ ਖਰਾਬ ਹੀ ਹੋਣਾ ਇਹ।
ਹੂੰ।
ਇਹਦਾ ਤਾਂ ਬਈ ਦੇਸੀ ਇਲਾਜ ਹੀ ਕਰਨਾ
ਆਏ ਝਿੜਕੋ ਤੁਸੀਂ।
ਦੇਸੀਆਂ ਦੀ ਰੈਸਪੀ ਹੈ। ਫਿਰ ਇਹਨਾਂ ਨੇ ਕਹਿਣਾ ਚੁਰਚਰੀ ਨਹੀਂ ਜੀ। ਇਹ ਸੰਦੀਪ, ਇਹਦੇ ਵਿੱਚ ਤੇ ਨਾ ਨੂਣ ਪਾਉਣਾ ਤਾਂ ਪਹਿਲਾਂ ਹੈ।
ਹਾਂ, ਮਿਰਚਾਂ ਪਾਉਣੀਆਂ ਸੀ।
ਸੰਦੀਪ, ਨੂਣ ਪਾਇਆ ਤਾਂ ਪਹਿਲਾਂ ਬੁੱਗੇ।
ਹੂੰ।
ਪਰ ਸਾਡੇ ਜੀ ਨਗੋਚੀ ਵੀ ਬਹੁਤ ਆ ਨਾ। ਆ ਗਏ ਚਿੱਲੀ ਫਲੇਕਸ।
ਬਸ ਮਾਸੀ ਜ਼ਿਆਦਾ ਨਾ ਪਾ ਯਾਰ।
ਇਹਨਾਂ ਨੇ ਤਾਂ ਸਾਰਿਆਂ ਨੇ ਦੇਖੀ ਧੋ ਹੋ ਜਾਣਾ।
ਅੱਛਾ ਹਾਂ, ਇਹ ਵੀ ਗੱਲ ਆ।
ਨੂਣ ਰਹਿ ਗਿਆ ਆਪਣਾ ਇਹਦੇ ਵਿੱਚ ਤੇ ਜਾਣਾ।
ਪਟਾਰਾ।
ਥੋੜਾ ਹੀ ਪਾਉਣਾ ਇਹ ਤਾਂ।
ਚਲੋ ਚਲੋ, ਚੰਕੀ ਚਾਟ ਮਸਾਲਾ
ਕਾਲੀ ਮਿਰਚ
ਜਿਹਦੇ ਖੁੱਲਣ ਨਾਲ ਮੈਨੂੰ ਆ ਗਈ ਛਿੱਕ। ਕਾਲੀ ਮਿਰਚ, ਓਰੀਗੈਨੋ ਇੱਧਰ ਵੀ ਪੈਣਾ।
ਥੋੜਾ ਜਿਹਾ ਇੱਧਰ ਵੀ ਪੈਣਾ।
ਚਲ ਗੁੱਡ,
ਇਹਨਾਂ ਨੂੰ ਹੁਣ ਕਰ ਲਓ ਘਾਚਲਾ ਮਾਚਲਾ,
ਮਿਕਸ ਜਿਹਾ ਕਰ ਲਓ। ਹਾਂ, ਕਾਚਲਾ ਮਾਚਲਾ ਕਰ ਲਓ ਭਾਈ। ਚੱਲ ਮਾਸੀ ਚ ਪਾਣੀ ਪਾ ਹੁਣ।
ਕੁਛ ਨਹੀਂ ਪੈਣਾ ਇਹਨੇ। ਇੰਨੇ ਘਾਚਲਾ ਮਾਚਲਾ ਦਾ ਕਰ ਲਈਏ, ਸਮਾਨ ਚੱਕਦੀ ਆਲੇ ਦੁਆਲੇ ਲੈ ਸਫਾਈ ਕਰੀਏ ਪਹਿਲਾਂ,
ਅੱਛਾ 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 ਅੱਛਾ, ਕਰ ਦੋ ਬੰਦੇ ਨੂੰ ਭਾਈ।
ਸਫਾਈ ਅਸੀਂ ਜ਼ਰੂਰੀ।
ਚੱਲ ਤੂੰ ਪਈ ਸਾਈਡ ਤੇ। ਦੋਹੇ ਮਸਾਲੇ ਚਲੋ ਆਪਣੀ ਪ੍ਰੋਪਰ ਜਗ੍ਹਾ ਤੇ। Oregano chilli flakes present sir. ਆਜੋ ਜੀ ਇੱਧਰ। ਵੈਰੀ ਗੁੱਡ। ਚੱਕ ਤਾ ਸਮਾਨ। ਲਾਲ ਮਿਰਚ, ਚਲੋ ਇੱਧਰ ਸਾਈਡ ਤੇ ਆਜੋ। Good girl. ਬਾਲੀਏ ਜੀ ਗੈਸ। ਨਾਲ ਦੀ ਨਾਲ ਸਫਾਈ ਕਰਨੀ ਬਹੁਤ ਜ਼ਿਆਦਾ ਜ਼ਰੂਰੀ, ਮੱਖੀਆਂ ਜ਼ਿਆਦਾ ਆਉਂਦੀਆਂ, ਰਾਈਟ।
ਮੱਖੀ ਫਿਰ ਜ਼ਿਆਦਾ ਆਉਂਦੀ।
ਉਹ ਮੈਂ ਹੀ ਸਿਖਾਇਆ ਤਾਂ ਮਾਸੀ ਨੂੰ ਇੱਕ ਦਿਨ ਵੀ ਨਾਲ ਦੀ ਨਾਲ ਸਫਾਈ ਕਰ ਲਿਆ ਕਰ ਵੀ ਮੱਖੀਆਂ ਘੱਟ ਆਉਂਦੀ।
ਹੋਰ ਇਹੀ ਸਿਖਾਉਂਦੀ ਹੈ ਮੈਨੂੰ ਸਾਰੇ ਕੰਮ, ਮੈਨੂੰ ਕੰਮ ਨਹੀਂ ਨਾ ਆਉਂਦਾ।
ਮਾਸੀ ਥੋੜਾ ਜਿਹਾ ਕਿਤੇ ਕਿਤੇ ਬੌਂਦਲ ਜਾਂਦੀ ਹੈ ਜੀ, ਸਵਾਦ ਚੀਜ਼ ਤਾਂ ਬਣਾ ਦਿੰਦੀ ਹੈ, ਸਫਾਈ ਘੱਟ ਰੱਖਦੀ ਹੈ ਜੀ।
ਵਧੀਆ ਗੱਲ ਹੈ।
ਮਾਸੀ ਦੂਸਰੀ ਲੈ ਲਓ, ਉਹ ਪਈ ਆ। ਗੁੱਡ, ਆ ਜਾਓ ਮਾਸੀ, ਆ ਛੇਤੀ ਬਣਾ
ਜਾਸਮੀਨ ਕਾਲੀ ਨਾ ਕਰ, ਕਾਲੀ ਨਹੀਂ ਕਰੀ ਹੁੰਦੀ ਇਹ ਚੀਜ਼ਾਂ।
ਯਾਰ, ਮੂੰਹ 'ਚ ਯਾਰ, ਮੂੰਹ 'ਚ ਪਾਣੀ ਆਉਂਦਾ, ਹੋਰ ਕੋਈ ਚੱਕਰ ਨਹੀਂ। ਵਾਹ, ਲੈ ਮੁੱਖ ਤੇ ਸੋਹਣੀ ਜੀ ਮਿੱਠੀ ਜੀ ਸਮੈਲ ਰੱਖ ਕੇ ਮਾਸੀ ਸਾਡੀ ਪਕੌੜੀਆਂ ਤੁਹਾਡੀ ਭੁਜੀਆਂ ਨੂੰ ਚੀਰਦੀ ਹੋਈ ਅੱਗੇ ਲੰਘਦੀ ਹੋਈ। ਗੁੱਡ। ਕਿੰਨਾ ਕੁ ਟਾਈਮ ਲੱਗਣਾ ਹਲੇ? ਹੋ ਗਿਆ?
ਹੋ ਗਿਆ।
ਚਲੋ ਪਾਣੀ ਪਾ ਲਓ। ਇੱਧਰ ਸਾਡੀ ਛਿਪਕਲੀ ਵੀ ਆਈ ਵੀ ਆ, ਕਹਿੰਦੀ ਮੈਂ ਬੰਨਣੀ ਹੈ ਜੀ ਪੱਗ। ਇੰਨਾ ਸੋਹਣਾ ਲੱਗਦਾ ਮੈਂ ਬੱਚਾ। ਮੰਨਣਾ ਜਾਨੂ ਤੂੰ ਪੱਗ, ਜਾਨੂ ਅਸੀਂ ਤੇਰੀ ਚੀਜੀ ਵਾ ਦਈਏ।
ਮੈਂ ਏਦਾਂ ਬਣਾਈ
ਕਿੱਥੇ ਰੱਖਿਆ? ਇੱਥੇ ਤਾਂ ਰੱਖਿਆ ਨਹੀਂ ਤੁਸੀਂ, ਇੱਧਰ ਹੀ ਆ।
ਓ ਓ, ਚਲ ਕੋਈ ਗੱਲ ਨਹੀਂ, ਹੋ ਜਾਂਦਾ ਘਰ ਘਰ ਵਿੱਚ। ਕਿਆ ਖਾਣੀ ਹੈ ਤੈਂ? ਹਰੇ ਚੀਜ਼ੀ ਬਣ ਤਾਂ ਜਾਣ ਦੇ।
ਦੰਨੀ ਹੈ, ਦੰਨੀ ਮੈਂ ਆਪਣੇ ਬੱਚੇ ਨੂੰ ਦੰਨੀ।
ਦੰਨੀ ਬੱਚੇ ਨੂੰ ਦੰਦੀਆਂ ਪੀਰ ਬਾ ਛੱਡਿਆ ਜੀ ਸ਼ੁਭ ਨੂੰ, ਸ਼ੁਭ ਗੰਦੀ ਬਹੁਤ ਆ ਜੀ।
ਏ ਹੈਲੋ ਜੀ,
ਆ ਲੈ ਜੀ, thank you ਕਹਦੇ। Thank
ਚੀਚੀ ਖਾ ਗਈ। ਚੀਜੀ ਆ।
ਹਾਂ ਜੀ ਖਾ ਕੇ ਕਹਿੰਦੇ। ਸ਼ੁਭ thank you ਤਾਂ ਕਹਦੇ।
ਚਲੋ ਜੀ,
ਹੂੰ ਹੂੰ
ਮੋਟਾ ਕਰਿਆ ਤੇ ਹੋ ਗਿਆ ਆਪਣੀ ਪਨੀਰ ਹੀ ਮੋਟਾ ਹੈ,
ਪਨੀਰ ਦੇ ਉਹ ਆ,
ਕੋਈ ਗੜਬੜ ਹੈ ਚ।
ਕੋਈ ਗੜਬੜ ਨਹੀਂ ਮਾਸੀ, ਪਨੀਰ ਮੋਟਾ ਪਾਇਆ ਦਾ।
ਨਹੀਂ
ਵਾਹਿਗੁਰੂ।
ਹੈ ਕੋਈ ਗੜਬੜ ਆ ਕਿਸੇ ਚੀਜ਼ ਦਾ। ਬੇਲਣਾ ਕਿੱਥੇ ਲੱਗਾ?
ਹੁਣ ਜਿਹੜੇ ਸਾਡੇ ਵਿਊਅਰਸ ਆ ਉਹਨਾਂ ਦੇ ਮਨ 'ਚ ਧੱਕੇ ਨਾਲੇ ਪਾਈ ਜਾਣਾ ਕੋਈ ਗੜਬੜਾ ਗੜਬੜਾ ਗੜਬੜ।
ਉਹ ਨਾ ਆ ਚੀਜ਼ ਦੀ ਗੜਬੜ ਆ, ਇਹ ਪਾਪੜੀ ਮੋਟੀ ਆ।
ਹਾਂ ਹਾਂ
ਆਪਣਾ ਇਹ ਵੀ ਨਾ ਹੋ ਗਈ, ਘੱਟ ਗੈਸ ਤੇ ਬਣਾਵਾਂਗੇ।
ਹੋਰ ਕਰੋ ਇਹਨੂੰ
ਉਹ ਕੌਰਨਫਲੈਕਸ ਜ਼ਿਆਦਾ ਬਰੀਕ ਹੋ ਜਾਂਦਾ ਨਾ।
ਕੌਰਨਫਲੈਕਸ। ਹਾਂ ਮਾਸੀ ਯਾਰ, ਨਾਲੇ ਉਹ ਮਿੱਠਾ ਹੁੰਦਾ।
ਵੈਸੇ ਲੱਗਦਾ ਤਾਂ ਉਵੇਂ ਦਾ ਹੀ ਬਣਦਾ, ਬਸ ਇੱਕ ਆਪਣਾ ਆਹੀ ਨਹੀਂ ਲੱਗੀ ਨਾਲ,
ਸਹੀ ਤਾਂ ਹੈ ਯਾਰ, ਸਾਰਾ ਕੁਝ ਤਾਂ ਲੱਗਿਆ ਨਾਲ।
ਘੱਟ ਲੱਗਿਆ ਪੁੱਤੇ।
ਚੱਲ ਕੋਈ ਨਹੀਂ।
ਹੁਣ ਦੁਬਾਰਾ ਟਰਾਈ ਕਰਦੇ ਹਾਂ ਇੱਕ ਵਾਰ। ਲੈ ਪ੍ਰਭੂ ਦਾ ਨਾਮ,
ਵਾਹਿਗੁਰੂ।
ਘਾਚਲਾ ਮਾਚਲਾ ਕਰਕੇ।
ਇੱਕ ਹੋਰ ਤਲ ਦੋ ਨਾਲ ਲਾ ਦੀ। ਗੱਜ।
ਹੁਣ ਤਾਂ ਤਲਾਂਗੇ ਤਾਂ ਸਾਰੇ ਤਲਾਂਗੇ।
ਚਲੋ ਜੀ ਫਿਰ ਬਣ ਜਵੇ, ਫੇਰ ਮਿਲਾਂਗੇ। ਬਣ ਗਏ ਜੀ ਸਾਡੇ, ਠੀਕ ਹੈ, ਐਨ ਕਰ ਲਏ ਜੀ ਅਸੀਂ ਫਰਾਈ। ਹੁਣ ਇਹਦੇ ਵਿੱਚ ਥੋੜਾ ਜਿਹਾ ਮਾਸੀ ਛਿੜਕੂ ਜੀ ਸਾਡਾ ਚਾਟ ਮਸਾਲਾ। ਲਾ ਮਾਸੀ ਸਵਾਦ ਜੇ, ਖੁਸ਼ਬੂ ਨਾਲ ਤਾਂ ਵਧੀਆ ਲੱਗਦੇ ਆ, ਬਾਕੀ ਹੁਣ ਟੇਸਟ ਕਹਿੰਦੇ ਹੁੰਦੇ ਆ। ਚਲੋ ਫਿਰ
ਆਹ ਸਰਦਾਰ ਜੀ ਲਈ ਪਲੇਟ ਤਿਆਰ ਹੋਣ ਲੱਗੀ, ਬੜੇ ਬੰਦੇ ਹੋ ਵਿੱਚੇ ਕਰਨ ਵੀ, ਨਿਆਣਿਆਂ ਵੀ ਵਿੱਚੇ ਕਰ।
ਟੈਂ ਟੈਂ ਟੈਂ। ਅੱਛਾ ਅੱਛਾ, ਫੇਰ ਠੀਕ ਆ।
ਚਲੋ, ਹੁਣ ਇੱਧਰ ਸੌਸ ਪਾਵਾਂਗੇ। ਸੌਸ ਲੈ ਆਓ ਜੀ, ਸੌਸ ਫਰਿੱਜ ਕੋ ਖੋਲਿਆ ਜਾਏ। Good girl. ਚਲੋ।
ਥੋੜੀ ਜਿਹੀ ਮਿਓਨੀਜ਼ ਵੀ ਚਾਹੀਦੀ ਆਪਾਂ ਨੂੰ।
ਮਿਓਨੀਜ਼ ਹੈਗੀ ਆਪਣੇ? ਲੈ ਲਓ ਤਾਂ ਮਿਓਨੀਜ਼ ਵੀ।
ਉਹਦੇ ਨਾਲ ਇੱਕ ਹੋਰ ਸੌਸ ਵੀ ਤਿਆਰ ਹੋ ਜਾਣੀ।
ਥੋੜੀ ਜਿਹੀ ਪਾਈ ਮਸੀ ਯਾਰ।
ਇਹ ਤਾਂ ਉਹਨਾਂ ਲਈ ਆ, ਤੂੰ ਨਾ ਖਾਈ।
ਫਿਰ ਵੀ।
ਇਹ ਤਾਂ ਲਹਿਦਾ ਹੈ, ਕਿਹੜਾ ਆਪਣੇ ਉੱਪਰ ਪਾਉਣੀ ਸਾਰਿਆਂ ਦੇ।
ਹੂੰ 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 ਚਲ। ਚਲੋ।
ਇਹ ਸੌਸ ਨਵੇਂ ਤਰੀਕੇ ਦੀ ਹੈ।
ਮਿਰਚਾਂ ਵਾਲੀ ਸੌਸ। ਇਹ ਮਾਸੀ ਛਿਪਕਲੀ
ਜੇ ਉਹਨਾਂ ਨੂੰ ਲੂਣ ਘੱਟ ਲੱਗਿਆ ਤਾਂ ਉਹ ਆਹ ਸੌਸ ਯੂਜ਼ ਕਰ ਸਕਦੇ।
ਜੈਸ। ਚਲੋ ਫਿਰ ਯਾਰ, ਮਾਸੀ ਤੂੰ ਤਾਂ ਬਹੁਤ ਟਾਈਮ ਲਵਾਉਂਦੀ ਹੈ, ਮੂੰਹ 'ਚੋਂ ਪਾਣੀ ਆਈ ਜਾਂਦਾ।
ਐਂ ਹੀ ਆਉਣਾ ਚਾਹੀਦਾ ਵੀਡੀਓ 'ਚ, ਸਾਰੇ ਦੇਖਦੇ ਆ ਚਾਅ ਨਾਲ, ਤਾਂ ਫਿਰ ਮੂੰਹ 'ਚ ਪਾਣੀ ਵੀ ਚਾਅ ਨਾਲ ਹੀ ਆਉਣਾ।
ਹਾਂ।
ਹੁਣ ਸਰਦਾਰ ਜੀ ਦੱਸਣਗੇ।
ਅੱਛਾ। ਹੂੰ।
ਓਹੋ, ਤੁਸੀਂ ਨਾ ਟਿਕੇ ਹੋ, ਤੁਸੀਂ ਨਾ ਟਿਕੇ ਹੋ ਦੋਹੇ ਜਣੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਖੇਤਾਂ 'ਚ ਕੰਮ ਕਰਕੇ ਆਇਆ ਮੈਂ। ਮੈਂ ਕੱਪੜੇ ਬਦਲਣੇ ਨਹੀਂ ਅੱਜ ਸ਼ਾਮ ਤੱਕ, ਐਕਣੀ ਲਿਬੜੇ ਤੇ ਬੜੇ ਰਹਿਣਾ।
ਸਤਿ ਸ੍ਰੀ ਅਕਾਲ।
ਅੱਛਾ,
ਇੱਧਰ ਇਹਨਾਂ ਨੇ ਵੀ ਪੂਰੀ ਸੇਵਾ ਤੇ ਜ਼ੋਰ ਲਾਇਆ ਪਿਆ ਮੇਰਾ।
ਸੇਵਾ।
ਆ ਸੇਵਾ ਹੀ ਆ, ਕੋਈ ਲਿਆਉਂਦੀ ਮੈਨੂੰ ਲੱਗਦਾ ਡਿਸ਼ ਬਣਾ ਕੇ। ਇੱਧਰ ਬੈਠ ਕਰਨ, ਉਰੇ ਨੂੰ ਆ ਕੇ ਪੁੱਤ, ਉਰੇ ਨੂੰ ਜਾਂ ਤਾਂ ਇੱਥੇ ਨੂੰ ਬਹਿ ਜਾ, ਉਰੇ ਨੂੰ ਬਹਿ ਜਾ, ਉਰੇ ਬੈਠ
ਬਾਈ ਮੇਰੀ ਵੀ ਸੇ।
ਕਰਨ ਉੱਧਰ ਬੈਠ ਪੁੱਤ, ਇੱਧਰ ਦੇ ਵਿੱਚ ਉਹ ਹੁੰਦਾ ਨਾ।
ਇੱਧਰ।
ਚਲੋ ਆ ਸ਼ੁਭ ਆ ਗਈ, ਸ਼ੁਭ ਆ ਗਈ ਸਾਡੀ।
ਹਾਂ, ਆ ਗਏ।
ਸ਼ੁਭ ਨੂੰ ਤਾਂ ਰਹਿਣ ਦੋ ਦੇਣ ਨੂੰ।
ਇਹ ਸ਼ਿਕਾਰੀ ਜਿਹੜੇ ਹੁੰਦੇ ਜਦੋਂ ਇਕੱਠੇ ਹੋਣ ਲੱਗ ਜਾਂਦੇ ਖਾਣ ਪੀਣ ਦੇ ਸਮਾਨ ਪਰ ਜਦੇ ਆ ਜਾਂਦੇ ਆ।
ਡੈਡੀ।
ਮੈਂ ਇੱਕ ਨਾ ਵੀਡੀਓ ਰੀਲ ਜੀ ਬਣਾ ਕੇ ਚੜਾ ਰਿਹਾ ਤਾਂ ਪੰਜ ਮਿੱਟੀ ਜੀ ਲਾ ਕੇ।
ਯਾਰ ਆ ਤਾਂ ਫੜ ਲੋ।
ਆ ਯਾਰ, ਇੱਧਰ ਨੂੰ ਦੋ ਤੁਸੀਂ। ਆਏ ਹਾਏ, ਆ ਦੇਖੋ, ਆ ਅਸਲੀ ਚੀਜ਼ ਸਵਾਦ,
ਇਹ ਕਿਆ ਕਰਿਆ ਵਾ ਤੁਸੀਂ? ਕਿਆ
ਆ ਅਸਲੀ ਚੀਜ਼ ਹੁੰਦੀ ਹੈ।
ਇਹ ਸੌਸ ਇੱਕ ਨਵੀਂ ਤਿਆਰ ਕਰੀ।
ਆਹਾ ਹਾਂ, ਕਿਆ?
ਮਾਸੀ ਵੀ ਬਿਠਾਓ।
ਤੂੰ ਮੈਨੂੰ ਦੱਸੋ ਖਾ ਕੇ।
ਯਾਰ ਆਹ ਚੈੱਕ ਖੜ, ਕਰੰਚਾ ਬੰਦ, ਕਰੰਚੀ ਬੰਦ।
ਉਹ ਪੁੱਤ, ਤੂੰ ਐਨਕਾਂ ਲਾ ਲੈ। ਲੈ ਮੈਂ ਲਾ ਲਵਾਂ। ਕਿਆ ਪਨੀਰ ਦਾ ਬਣਾਇਆ ਵੀ ਆਈਟਮ ਲੱਗਦੀ ਮੈਨੂੰ, ਭਾਫਾਂ ਜਿਹੀਆਂ ਨਿਕਲੀਆਂ ਵਿੱਚ ਦੇ।
ਵਾਹ। ਹੂੰ।
ਆਏ ਹਾਏ, ਸ਼ਾਦ ਆ ਵੀ ਸ਼ਾਦ ਆ। ਆ ਸਾਡਾ ਨਾਣਾ ਵੀ ਖਾਊਗਾ।
ਸਵਾਦ।
ਮੈਨੂੰ ਵੀ ਦਿਖਾ ਦੇ।
ਸ਼ੁਭ ਨੂੰ ਤਾਂ ਰਹਿਣ ਦੋ, ਸ਼ੁਭ ਨੂੰ ਰਹਿਣ ਦੋ।
ਇਹਨੂੰ ਗੱਬੇ ਤੇ ਚੀਰਾ ਜਿਹਾ ਵੀ ਦਿੱਤਾ ਹੋਇਆ ਲੱਗਦਾ ਮੈਨੂੰ, ਤੁਸੀਂ ਪਾਇਆ ਹੋਇਆ ਇਹਦੇ ਚ ਕੁਛ।
ਦੇਖੋ।
ਅਸੀਂ ਭੰਗ ਮਲ ਕੇ ਪਾਤੀ ਤੀ ਵੀ ਕਾਬੂ ਚ ਹੋ ਜਾ।
ਉਹ ਵਿੱਚੋਂ ਪਾਈ ਵੀ ਆ।
ਮੈਂ ਤਾਂ ਕੁਛ ਆਇਆ,
ਚੀਜ਼ ਟੈਪ।
ਚੀਜ਼ ਚੀਜ਼।
ਮੈਂ ਤਾਂ ਕੁਛ ਆਇਆ ਹੀ ਨਹੀਂ।
ਉਹ ਇੱਕ ਪੀਸ ਚ ਇੱਕੋ ਪੈਣੀ ਸੀ।
ਉਹ ਮੇਰੇ ਕੋਲ ਆ ਗਿਆ।
ਪੀਜ਼ਾ।
ਆ ਵੀ ਸੌਸ ਵਧੀਆ ਬਣੀ ਸੀ, ਕਾਹਦੀ ਤਿਆਰ ਕਰੀ ਤੁਸੀਂ?
ਇਹ ਨਵੀਂ ਡਿਸ਼ ਦੀ ਸੌਸ ਤਿਆਰ ਕਰੀ ਆ, ਜੇ ਤੁਹਾਨੂੰ ਨੂਨ ਮਿਰਚ ਘੱਟ ਲੱਗੇ।
ਹੂੰ।
ਨਾ ਠੀਕ ਹੈ।
ਮੈਨੂੰ ਪਤਾ ਕਿ ਤਲੇ ਲਿਆਂਦੀ ਹੋਣੀ।
ਐਨ ਓਕੇ ਦੀ ਰਿਪੋਰਟ ਆ।
ਕਿੱਥੇ ਤੋਂ ਲਿਆਂਦੀ ਵਾਲੀ ਸੌਸ?
ਮੈਨੂੰ ਲੱਗਦਾ ਜਿੱਥੇ ਸਪਰਿੰਗ ਰੋਲ ਨਹੀਂ ਲੈ ਕੇ ਆਉਂਦੇ ਆਪਾਂ, ਉਹ ਹੈ ਨਾ, ਸਭ ਤੋਂ ਸੇਮ ਸਵਾਦ ਮਿਲਦੀ ਹੈ।
ਹੂੰ। ਠੀਕ ਹੈ।
ਅੱਛਾ, ਮੈਂ ਉੱਥੇ ਲੈਣ ਗਈ ਸੀ ਹੁਣ ਸਪਰਿੰਗ ਰੋਲ ਵਾਲੇ ਥੱਪੜ ਵੀ ਆਈ ਮੈਂ।
ਹੂੰ।
ਦੀਦੀ ਹੁਣ ਕਿੱਥੇ ਜਾਂਦੀ ਦੇਰ?
ਲੈ ਉਧਰ ਸ਼ੂਟ ਕਰਦੀ ਤੀ ਵੀਡੀਓ ਚ, ਇਹ ਆਪ ਬਣਾਈ ਆ।
ਘਰੇ ਤਿਆਰ ਕਰੀਏ ਮੈਂ ਸੌਸ।
ਕਿਹਦੇ ਨਾਲ ਬਣਿਆ?
ਇਹ ਮੈਂ ਮਿਊਨੀਜ਼ ਦੇ ਵਿੱਚ ਸੌਸ ਰਲਾ ਕੇ, ਚਿੱਲੀ ਫਲਿਕਸ ਸਾਰਾ ਉਹ ਪਾ ਕੇ।
ਹੂੰ।
ਵੀ ਵਾਕਈ
ਲੈ ਹਬਾ।
ਐਨ ਕਰਚ ਕਰਚ ਚੱਬ ਹੁੰਦੀ ਹੈ, ਕਰੰਚੀ ਹੈ ਪੂਰਾ ਐਨ।
ਹੂੰ, ਗੱਲ ਤਾਂ ਹੋਆ। ਹਾਂ।
ਲਾਇਆ ਬਾਕੀ ਉੱਪਰ ਤੁਸੀਂ ਆਹ
ਪਕੌੜੀਆਂ ਯਾਰ, ਵੀਡੀਓ ਦੇਖਿਓ ਤੁਸੀਂ ਵੀ ਹੁਣ।
ਮਿਹਨਤ ਬਹੁਤ ਕਰੀ ਆ। ਪਾਪੜੀ ਲਾਈ ਵੀ ਹੈ।
ਉਹ ਹਾਂ,
ਕਿਆ ਲਾਈ ਆ?
ਏਸੀ ਲਾਈ।
ਇੱਕ ਚੀਜ਼ ਭੁੱਲ ਗਿਆ ਮੈਂ, ਖੜ ਜਾ 2 ਮਿੰਟ।
ਮੈਨੂੰ ਪਤਾ ਨਹੀਂ ਕਿਆ ਲੈਣ ਚੱਲਿਆ।
ਇਹਨੂੰ ਹੋਰ ਕਰੰਚਾਪਨ ਬਣਾ ਦੇਣਾ ਆਪਾਂ ਨੇ।
ਹੂੰ, ਪਤਾ ਨਹੀਂ ਕਿਆ ਲੈਣ ਗਿਆ ਹੋਣਾ ਹੁਣ ਹੈ।
ਕਹਿੰਦਾ ਮੈਨੂੰ ਚੀਜ਼ ਨਹੀਂ ਮਿਲਿਆ, ਚੀਜ਼ ਬੱਚੇ ਛੱਡ ਗਿਆ, ਮੇਰੇ ਕੋਲ ਆ ਗਿਆ ਫੇਰ।
ਹੂੰ, ਸਮਝ ਆਉਂਦੀ ਨਹੀਂ ਛਿਪਕਲੀ ਨੂੰ।
ਲੱਸੀ ਪਾਣੀ ਦੋ ਸੌ।
ਲਿਆਉਣੀ ਆ ਜੀ।
ਆਹ ਦੇਖੋ ਜਰਾ, ਆ ਜਾਓ
ਹੂੰ।
ਤੂੰ ਖਾ ਲਾ, ਮੈਂ ਨਹੀਂ ਖਾਣਾ, ਤੂੰ ਖਾ ਲੈ ਇਹਨੂੰ।
ਬੁਬਲਾ,
ਨਹੀਂ, ਹੁਣ ਇਹ ਆ ਖਾਊਗਾ ਕਾ ਖਾਊਗਾ?
ਦੱਸੋ।
ਪਤਾ ਨਹੀਂ ਹੁਣ
ਦੋ ਚਿੱਤਾ ਮਨ ਕਾਤੇ ਕਰਦੇ ਹੋ ਵਿਚਾਰੇ ਦਾ?
ਇਹਦਾ ਜੋ ਜੀ ਕਰਦਾ ਖਾਈ ਜਾਵੇ।
ਖਾਈ ਜਾਣ ਦੋ ਜੋ ਕਰਦਾ ਤਾ।
ਇਹ ਜ਼ਿਆਦਾ ਹੈਲਦੀ ਹੋ ਜਾਣਾ ਕੰਮ।
ਹੂੰ। ਇੱਕ ਇੱਕ ਜਾਂ ਦੋ ਦੋ ਪੀਸ ਖਾਓ ਬਸ।
ਆਹ ਹੋਗਾ ਸਵਾਗਤ, ਦੇਖੋ
ਐ ਜੀ ਹੁਣ ਮੈਂ ਕਿਆ ਕਹਾਂ,
ਹੂੰ।
ਮੇਰੇ ਵਾਲ ਨਹੀਂ ਹੈਗੇ।
ਰੀਤ ਦੇ ਆ ਫਿਰ ਮੇਰੇ ਹੁਣ
ਉਹ ਡੈਡੀ ਦਾ ਨਾ ਉਹ ਕਰ।
ਸ਼ੈਫ।
ਨਾ ਵੀ ਪੀਸ ਵੰਡ ਕੇ ਖਾ ਲਓ, ਮੈਨੂੰ ਲੱਗਦਾ ਤੁਹਾਡੇ ਕੋਲ ਪੂਰੇ ਪੂਰੇ ਹੀ ਹੈ।
ਨਹੀਂ ਪਿਆ ਸਮਾਨ ਵਾਧੂ ਪਿਆ, ਪਰ ਤੁਸੀਂ ਖਾਓ।
ਪਏ ਆ। ਪਰ ਲਿਮਿਟ 'ਚ
ਮਾਸੀ,
ਪਾਣੀ ਪੂਣੀ ਤਾਂ ਲਿਆਓ।
ਖਾਣੇ ਪਰ ਪਏ।
ਮਾਸੀ, ਵਾਧੂ ਸਮਾਨ ਪਿਆ ਨਾ, ਉੜਤੇ ਹੋ ਲੋ, ਇੱਕ ਬਚਣਾ ਨਹੀਂ। ਉਧਰ ਬਾਹਰ ਖਾਸਾ ਸਮਾਨ ਪਿਆ,
ਹੂੰ।
ਆ ਕਿਹੜੀ ਲੈਂਗੁਏਜ ਆ ਤੇਰੀ?
ਹੂੰ।
ਕਿਉਂਕਿ ਮੈਂ ਤੇ ਜਾਣੇ ਨੇ ਮਿੰਟਾਂ ਵਿੱਚ ਚੱਕ ਦੇਣਾ, ਸਵਾਦ ਆ।
ਹੁਣ ਦੁਪਹਿਰ ਦੇ ਪ੍ਰਸਾਦੇ ਦੀ ਲੋੜ ਨਹੀਂ ਆਪਾਂ ਨੂੰ।
ਹੂੰ, ਇਹਨੂੰ ਪਤਾ ਨਹੀਂ ਕਿਆ ਲੜੀ ਜਾਂਦਾ ਇਹਦੇ। ਲੈ।
ਇਹਦੇ ਤੇ ਨਿੱਕਰ ਤੇ ਜਿਹੜੇ ਭੂਤ
ਡਾਇਨਾਸੌਰ।
ਸ਼ੁਭ ਕਿਆ ਕੱਢਾ ਕਾਏ। ਹੂੰ ਪੂ।
ਮੇਰੇ ਮੂੰਹ ਕਿਹਨੂੰ ਦੇਖੀ ਜਾਂਦੀ, ਆਪ ਵੀ ਖਾ ਲਾ, ਖਾ ਕੇ ਦੇਖ ਆਈ ਆ।
ਨਹੀਂ, ਮੈਂ ਖਾ ਕੇ ਦੇਖੂੰਗੀ।
ਫੇ ਖਾ ਲਾ।
ਦੇਖੋ ਹਕੇ।
ਬਾਹਰ ਜਿਹੜਾ ਬੰਦਾ ਬਣਾਉਂਦਾ ਹੁੰਦਾ, ਉਹਦਾ ਉੱਦਾਂ ਹੀ ਰੱਜ ਜਾਂਦਾ ਬਣਾਉਂਦਾ ਬਣਾਉਂਦਾ ਹੀ।
ਲੈ।
ਸੱਚੀ ਗੱਲ ਆ, ਮੈਂ ਬਣਾਉਂਦੀ ਨਹੀਂ, ਮੈਨੂੰ ਭੁੱਖੇ ਮਰ ਜਾਂਦੀ ਆ।
ਜਿਵੇਂ ਤੰਦੂਰੀ ਪਨੀਰ ਹੁੰਦਾ।
ਖੜ ਜਾ, ਤੰਦੂਰ ਨੂੰ ਫਿਰ ਕਰੰਚੀ ਬਣਾ ਦਿੰਦੇ ਆ। ਕਰੋ ਇੱਧਰ ਨੂੰ ਇਹਦਾ ਮੁੱਠਾ। ਚਲੋ ਭਾਈ।
ਚੱਲ ਮਾਸੀ, ਲਾ ਸੌਸ।
ਕਰਨ ਨੂੰ ਐ ਨਹੀਂ ਪਤਾ ਵੀ ਇਹਦੇ ਪਰ ਵੀ ਪਾਪੜੀ ਲੱਗੀ ਹੈ।
ਚਲੋ ਜੀ ਫਿਰ ਠੀਕ ਆ, ਮਿਲਦੇ ਆ ਅਗਲੀ ਵੀਡੀਓ 'ਚ।
ਮਿਲਦੇ ਕਦੇ।
ਸਾਡੀ ਵੀਡੀਓ ਨੂੰ ਕਟਾਈ ਬਾਏ ਨਹੀਂ, ਲਾਈਕ ਕਰੋ, ਲਾਈਕ ਬੋਲ, ਕਮੈਂਟ, ਸ਼ੁਭ ਕਮੈਂਟ।
ਚੁੱਪ ਚੁੱਪ ਕਰਾਈ ਕਰ, ਚੁੱਪ ਕਰਾਈ।
ਕਰਨ ਤੂੰ ਸਿੱਧਾ ਬੋਲਿਆ ਕਰ, ਇਹਨੇ ਫਿਰ ਉਹੀ ਕੈਚ ਕਰਨਾ, ਸਿੱਧਾ ਬੋਲਿਆ ਵਾ।
ਤੂੰ ਕਹ ਹੈਲੋ।
ਚਲੋ ਜੀ ਫਿਰ ਠੀਕ ਆ, ਬਾਏ ਬਾਏ।
ਹੈਲੋ ਕਰ ਦਿੱਤੀ, ਹੈਲੋ।
ਇਹ ਟੇਸਟੀ ਆ, ਸਵਾਦ ਆ।
Thank you ਕਹਦੇ ਮੰਮਾ ਨੂੰ ਕਿ thank
ਬੋ ਹੈਲੋ।
ਹਮ।
Hello,
hello.
ਇਹਦੀ ਜਗ੍ਹਾ ਨਾ, ਚੀਜ਼ ਦੀ ਜਗ੍ਹਾ ਜੇ ਤੁਸੀਂ ਕਰਾਰੀ ਜੀ ਲੂਣ ਮਿਰਚ ਕਰਕੇ
how are you?
ਮੈਂ ਤਾਂ ਕਹਿੰਦੀ ਹੋ ਤੇ
ਮਸਾਲਾ ਪਿਆਜ਼ ਪਿਊਜ਼ ਦੇ
ਬਾ ਮਿਰਚਾਂ ਦੀ ਘਾਟ।
ਮੈਂ ਤਾਂ ਹੀ ਨਹੀਂ ਤੀ ਖਾਂਦੀ
ਤਾਂ ਹੀ ਨਹੀਂ ਸੀ ਖਾਂਦੀ ਮਤਲਬ।
ਵੀ ਇਹਨਾਂ ਨੇ ਮੈਨੂੰ ਨਗੋਚਾ ਮੈਨੂੰ ਖੜਾ ਕੇ ਕੱਢਣੀ ਹੈ।
ਨਾ ਨਾ, ਉਹ ਨਹੀਂ ਗੱਲ, ਸਵਾਦ ਤਾਂ ਬਥੇਰਾ ਹੈ। ਜਿਹੜਾ ਚੀਜ਼ ਦੀ ਜਗ੍ਹਾ ਤੁਸੀਂ ਜਿੱਕਣਾ ਆਪਾਂ ਬ੍ਰੈਡ ਪਕੌੜਾ ਬਣਾਉਂਦੇ ਆ, ਉਹਦੇ ਚ ਪਾ ਦਿੰਦੇ ਨਾ ਸਮਾਨ, ਉਹ ਸਮਾਨ ਪਾਉਂਦੀ।
ਮੈਂ ਨਾ ਇੱਕ ਦੇਖੀ ਤੀ ਜੀ, ਮੈਂ ਦੇਖੀ ਤੀ ਇੱਕ ਰੈਸਪੀ, ਮੈਂ ਉਹ ਟਰਾਈ ਕਰਕੇ ਦੇਖੀ ਆ।
ਬਸ ਟਰਾਈ ਤਾਂ ਵਧੀਆ ਹੋ ਗਈ।
ਉਹ ਚਲੋ ਯਾਰ ਠੀਕ ਆ ਫਿਰ।
ਸੇਮ ਟੂ ਸੇਮ ਅਗਲੇ ਦੀ ਨਕਲ ਨਹੀਂ ਕਰੀਦੀ ਹੁੰਦੀ, ਕੁਛ ਆਪਣਾ ਦਿਮਾਗ ਵੀ ਵਰਤੀਦਾ ਹੁੰਦਾ।
ਅਸੀਂ ਹੁਣ ਕੌਣ ਫਰਾ ਉਹ ਦੇ ਕੇ ਨਹੀਂ ਆਏ।
ਕੌਰਨਫਲੈਕਸ ਅਸੀਂ ਆਪਣਾ ਦਿਮਾਗ ਵਰਤ ਲਿਆ, ਉਹਨੇ ਕੌਰਨਫਲੈਕਸ ਵਰਤੇ ਤੇ ਅਸੀਂ ਪਕੌੜੀਆਂ ਵਰਤ ਲਈਆਂ।
ਫਰਕ ਤਾਂ ਹੈ।
ਚਲੋ ਜੀ ਫਿਰ ਠੀਕ ਆ, ਓਕੇ, ਬਾਏ ਬਾਏ।
ਨਾਲੇ ਫਰਕ ਦੁੱਗਣਾ ਹੈ।